ਸਾਖੀ ਭਾਈ ਤਾਰੂ ਸਿੰਘ ਕੀ ਸੁਣੋ ਸਿੱਖ ਮਨ ਲਾਏ ਜੋ ਖਾਨ ਬਹਾਦਰ ਲੈ ਤੁਰਿਓ ਖੋਪਰੀ ਸਿਰੋਂ ਉਤਰ ਆਏ ਆਪਣਾ ਆਪ ਭਾਈ ਤਾਰੂ ਸਿੰਘ ਨੇ ਕੁਰਬਾਨ ਕੀਤਾ ਤੇ ਜਕਰੀਆ ਖਾਨ ਨੂੰ ਯੁੱਤੀ ਦੇ ਅੱਗੇ ਲਾ ਕੇ ਖੜਿਆ ਤੇ ਜਕਰੀਆ ਖਾਨ ਕਹਿੰਦਾ ਪਤਾ ਕੀ ਸੀ ਯੂਤਨ ਸਾਥ ਕਰੋ ਬਾਲ ਦੂਰ ਨਾਈਆਂ ਨ ਕਹਿਓ ਸਿਰ ਮਨੂ ਜ਼ਰੂਰ ਕਹਿੰਦੇ ਦਾ ਸਿਰ ਮੋਲਦੇਓ ਭਾਈ ਤਾਰੂ ਸਿੰਘ ਜੀ ਕਹਿੰਦੇ ਮੇਰਾ ਤੇ ਸਿਰ ਤੂੰ ਕਹਿਣਾ ਜੁੱਤੀਆਂ ਦੇ ਨਾਲ ਜਾਂ ਸਿਰ ਮੋਨ ਦਵਾਂਗਾ ਪਰ ਇਹੀ ਜੁੱਤੀਆਂ ਪਹਿਲਾਂ ਤੇਰੇ ਸਿਰ ਦੇ ਵਿੱਚ ਵੱਜਣਗੀਆਂ ਤੈਨੂੰ ਜੁੱਤੀ ਦੀ ਨੋਕ ਦੇ ਅੱਗੇ ਲੈ ਕੇ ਜਾਊਂਗਾ ਸਿਰ ਦੇ ਉੱਪਰ ਕੈਂਚੀ ਚਲਾਉਂਦਾ ਹੈ ਸੰਦ ਖੁੰਡੇ ਹੋ ਜਾਂਦੇ ਹੈ ਖੋਪਰੀ ਲਾ ਦਿੱਤੀ ਜਾਂਦੀ ਹੈ ਜਕਰੀਆ ਖਾਂ ਨੂੰ ਪਿਸ਼ਾਬ ਦਾ ਬੰਨ ਪੈ ਗਿਆ ਤੇ ਫਿਰ ਪੁਸ਼ ਦਾ ਆ ਕੇ ਇਲਾਜ ਭਾਈ ਤਾਰੂ ਸਿੰਘ ਭਾਈ ਤਾਰੂ ਸਿੰਘ ਜੀ ਕਹਿੰਦੇ ਮੇਰੇ ਪੈਰ ਦੀ ਜੁੱਤੀ ਲੈ ਜੋ ਸਿਰ ਦੇ ਵਿੱਚ ਮਾਰੋਂਗੇ ਪਿਸ਼ਾਬ ਬੰਨ ਖੁੱਲ ਜਾਊਗਾ ਜਿਉਂ-ਜਿਉਂ ਜੁੱਤੀਆਂ ਵੱਜਦੀਆਂ ਤਿਉਂ-ਤਿਉਂ ਪਸ਼ਾਬ ਦਾ ਬੰਨ ਖੁੱਲਦਾ ਹੈ ਤੇ ਜਿਹੜਾ ਯਕਰੀਆ ਖਾਂ ਉਹਦੀ ਮੌਤ ਹੋ ਜਾਂਦੀ ਹੈ ਸਿਰ ਦੇ ਵਿੱਚ ਜੁੱਤੀਆਂ ਖਾਂਦੇ ਹੋਏ ਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਪਤਾ ਲੱਗਦਾ ਫਿਰ ਸ਼ਹਾਦਤ ਦਾ ਜਾਮ ਪੀਂਦੇ ਆ ਜਪਜੀ ਸਾਹਿਬ ਦਾ ਜਾਪ ਕਰਕੇ ਇਸ਼ਨਾਨ ਕਰਕੇ ਆਨੰਦ ਸਾਹਿਬ ਪੜ੍ਹ ਕੇ ਅਰਦਾਸਾ ਸੋਧ ਕੇ ਸੰਸਾਰ ਤੋਂ ਜਾਂਦੇ ਆ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਕੋਟ-ਕੋਟ ਵਰ ਸਜਦਾ ਹੈ